ਢੇਸੀ, ਗੈਬਨ ਬਾਠ ਹੋਣੀ ਔਰ ਕਹਿੰਦੇ ਮਿੰਟੂ ਕਸ਼ਤੀ ਵਾਲਾ, ਉਹ ਆਖਦੇ ਵੀ ਸੌ ਪਾਉਂਡ ਦਿਆਂਗੇ ਹਰ ਜੱਫਾ ਅੰਮ੍ਰਿਤ ਦਾ ਮੇਰੇ ਵੀਰੋ। ਪਰ ਇਸ ਲਈ ਨੌਜਵਾਨ ਗੱਭਰੂ ਤਗੜਾ ਨੰਬਰ ਭੂਰੀ ਆਪਣੀ ਟੀਮ ਦੇ ਲਈ ਜੋੜਦਾ ਆਇਆ। ਬਲਜੀਤ ਸੰਧੂ ਜੀ ਤੇ ਮੇਲਾ ਮੱਟੋ ਜੀ ਤੇ ਮੰਗਾ ਮਿੱਠਾਪੁਰੀ ਹੈ, ਅਮਰਦੀਪ ਮਿੱਠਾਪੁਰ, ਵੱਡੀ ਦੇਣ, ਪਰ ਦੁੱਲੇ ਨੇ ਕੌਡੀ ਪਾ ਦਿੱਤੀ ਹੈ। ਅਮਨ ਲੋਪੋ ਦੀ ਗੱਲ ਕਰ ਰਹੇ ਆ।
ਲਓ ਤਵਸ਼ਰ ਦੁੱਲੇ ਦੀ ਪਈ ਹੋ ਰੇਡ, ਚਾਰ ਜਾਫੀਆਂ ਵਿੱਚ ਹੁਣ ਕਿਹੜਾ ਖਿਡਾਰੀ? ਸੰਦੀਪ ਨੰਗਲ ਅੰਬੀਆਂ ਕਬੱਡੀ ਕਲੱਬ ਟੈਲਫੋਰਡ ਦਾ। ਹਾਂ ਲੰਬੜ ਤੇ ਦੁੱਲਾ, ਲੰਬੜ ਤੇ ਦੁੱਲਾ। ਵਾਹ ਓਏ ਦੁੱਲਿਆ, ਨਹੀਂ ਰੀਸਾਂ ਤੇਰੀਆਂ ਹੈ। ਦੁੱਲੇ ਲਈ ਇੱਕ ਵਾਰੀ ਤਾੜੀਆਂ ਮਾਰੋ। ਦੁੱਲਾ ਬਹੁਤ ਵਧੀਆ ਖਿਡਾਰੀ ਹੈ, ਇਹਨੂੰ ਘੱਟ ਜੱਫੇ ਲੱਗਦੇ ਦੁੱਲੇ ਨੂੰ। ਆਹ ਸਾਹਮਣੇ ਅਗਲੀ ਕਬੱਡੀ ਪਾਉਣ ਦੇ ਲਈ ਨੌਜਵਾਨ ਕੁਲਵਿੰਦਰ ਜਲਵੇੜੇ ਵਾਲਾ ਖੇਡ ਮੈਦਾਨ ਦੇ ਵਿੱਚ ਵਧ ਰਿਹਾ ਹੈ।
ਲਓ ਚਲਵੇੜੇ ਦੀ ਧਰਤੀ ਦਾ ਕਹਿੰਦੇ ਕੁਲਵਿੰਦਰ ਕੌਡੀ ਪਾ ਰਿਹਾ ਹੈ। ਪਾਲਾ ਸੋਤਾ, ਕੁਲਵਿੰਦਰ ਸੋਤਾ ਹੈ, ਬਿੱਲਾ ਗਿੱਲ ਦੀਨੇ ਵਾਲੀ ਹੈ। ਆਓ ਖਿਡਾਰੀਆਂ ਦੇ ਵੱਡੇ ਮਾਣ ਕਰ ਰਹੇ ਮੇਰੇ ਮਿੱਤਰੋ। ਇਧਰਲੇ ਪਾਸੇ ਅੰਮ੍ਰਿਤ ਤੇ ਦੂਜੇ ਪਾਸੇ ਕਹਿੰਦੇ ਸਿੰਘ ਕਿੰਗ ਬਣ ਗਿਆ ਹੈ।
ਓ ਆ ਗਿਆ, ਓ ਆ ਗਿਆ,
ਤਗੜਾ ਨੰਬਰ ਇਸ ਲਈ। ਲੋਪੋ ਵਾਲਿਆ, ਮੀਂਹ ਵੀ ਆ ਗਿਆ, ਮੀਂਹ ਵੀ ਆ ਗਿਆ।
ਕੌਣ ਆ ਗਿਆ? ਕਹਿੰਦੇ ਜਸ਼ਨ ਆ ਗਿਆ, ਮੀਂਹ ਵੀ ਆ ਗਿਆ ਹੈ, ਸਾਹਮਣੇ ਜਸ਼ਨ ਵੀ ਆ ਗਿਆ ਹੈ, ਸਾਹਮਣੇ ਮੇਲਾ ਮੇਲਾ ਬਣਦਾ ਜਾਂਦਾ ਹੈ ਮੇਲਾ।
ਉਧਰੋਂ ਜਸ਼ਨ ਜਸ਼ਨ ਹੇ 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 ਏ ਆ ਏ
ਉਹ ਜਸ਼ਨ ਹੈ, ਤੂੰ ਰੇਡਰ ਹੈ ਕਿ ਜਾਫੀ ਹੈ? ਉਹ ਜਸ਼ਨ ਹੈ, ਤੂੰ ਰੇਡਰ ਹੈ ਕਿ ਜਾਫੀ? ਓ ਵੱਜਦੀ ਥਾਪੀ, ਵੱਜਦੀ ਥਾਪੀ, ਵੱਜਦੀ ਥਾਪੀ, ਪੱਟ ਤੇ ਥਾਪੀ ਵੱਜਦੀ ਆਈ, ਵੱਜਦੀ ਰਹਿਣੀ ਹੈ, ਵੱਜਦੀ ਰਹਿਣੀ ਹੈ। ਸਾਹਮਣੇ ਮੇਰੇ ਵੀਰੋ ਕਬੱਡੀ ਇਸ ਲਈ ਬੁਰੀ ਦੀ ਪੈ ਗਈ ਹੈ।
ਹਰ ਜੱਫਾ ਕਹਿੰਦੇ ਹਰ ਰੇਡ ਰੇਡਰ ਦਾ ਵੀਹ ਪਾਉਂਡ ਦਾ, ਹਰ ਰੇਡਰ ਨੂੰ ਕਹਿੰਦੇ ਵੀਹ ਪਾਉਂਡ ਹੋਵੇਗਾ ਹਰ ਨੰਬਰ ਦਾ। ਸਤੀਸ਼ ਸੁਪਰ ਦੀ ਕਹਿੰਦੇ ਹਰ ਰੇਡਰ ਨੂੰ ਹਰ ਨੰਬਰ ਦਾ ਸਾਡੀ ਟੀਮ ਦੇ ਵੀਹ ਪਾਉਂਡ, ਜੱਫਾ ਪੰਜਾਹ ਪਾਉਂਡ ਦਾ, ਪਰ ਵੇਖਦੇ ਵੀ ਸਾਹਮਣੇ ਨਾਥ ਨੇ ਕੌਡੀ ਪਾ ਦਿੱਤੀ ਹੈ।
ਆ ਜਿਹੜੇ ਹਿਸਾਬ ਨਾਲ ਮੈਚ ਚੱਲਦਾ, ਵੀਹ ਪਾਉਂਡ ਦੀ ਗੱਲ ਤੇ ਹੁਣ ਘੱਟ ਹੀ ਹੋਵੇ, ਸੌ ਤੇ ਹੋਵੇ ਤੇ ਫੇਰ ਹੀ ਹੈ। ਸਾਹਮਣੇ ਨੌਜਵਾਨ ਦੀ ਪਈ ਰੇਡ। ਭਾਜੀ ਸੁਣੀ ਗੱਲ ਯਾਰ, ਸਾਹਮਣੇ ਨਾਥ ਇਸ ਵੇਲੇ ਤਗੜਾ ਨੰਬਰ ਜਿਹੜਾ ਆਪਣੀ ਟੀਮ ਦੇ ਲਈ ਜੋੜਦਾ ਹੋਇਆ ਹੈ।
ਕਮਲ ਜੱਟ ਉਹਨਾਂ ਦਾ, ਸ਼ੀਰੇ ਪੁਆਦੜੇ ਉਹਨਾਂ ਦਾ, ਦੀਪੇ ਚੱਕ ਦੇਸਰਾਜ ਉਹਨਾਂ ਦਾ। ਉਧਰ ਕਹਿੰਦੇ ਸੋਨਾ ਹੋਠੀਆਂ ਤੇ ਸੋਨਾ ਡਾਂਸੀ ਵਾਲਾ ਸ਼ੀਰਾ ਔਲਖ ਜੀ, ਮੈਨੀ ਔਲਖ ਉਹਨਾਂ ਦਾ ਮੇਰੇ ਮਿੱਤਰੋ, ਅੰਮ੍ਰਿਤ ਬਰਮੀ ਹੋਣਾ ਦਾ ਤੇ ਗੈਬਨ ਬਾਠ ਹੋਣਾ ਦਾ, ਜਿਸ ਕਾਰਨ ਢੇਸੀ ਹੋਣਾ ਦਾ ਵੱਡਾ ਰੋਲ ਹੈ ਮੇਰੇ ਮਿੱਤਰੋ ਖੇਡ ਕਬੱਡੀ ਦੇ ਲਈ। ਪਰ ਵੇਖਦੇ ਵੀ ਚਾਰ ਜਾਫੀਆਂ ਦੇ ਵਿੱਚੋਂ ਹੁਣ ਕਿਹੜਾ ਲਾ ਕੇ ਜਫਾ ਕਰਾ ਦੂ। ਬੱਲੇ ਬੱਲੇ, ਸ਼ਾਕਾ ਸ਼ਾਕਾ ਸ਼ਾਕਾ,
ਸ਼ਾਕਾ ਓਏ ਸ਼ਾਕਾ ਕਰੂ ਬਾਕਾ, ਸ਼ਾਕਾ ਕਰੂ ਬਾਕਾ, ਪਰ ਧਰਮਪੁਰੇ ਵਾਲਾ ਹੈ। ਤਗੜਾ ਨੰਬਰ ਆਪਣੀ ਟੀਮ ਲਈ ਜੋੜਦਾ ਹੈ। ਹਰਖੋ ਵਾਲੀਆ ਮੇਸ਼ੀ ਅਗਲੀ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਹੈ। ਆਹ ਮੈਚ ਵੀ ਇਤਿਹਾਸਿਕ ਮੈਚ ਹੈ ਮੇਰੇ ਵੀਰੋ, ਇਹਦੀਆਂ ਵੀ ਯਾਦਾਂ ਬਣ ਜਾਣਗੀਆਂ। ਆਹ ਮੈਚ ਪੈਂਦੇ ਮੀਂਹ ਦੇ ਵਿੱਚ ਮੇਰੇ ਵੀਰੋ, ਜਦ ਗੱਲਾਂ ਹੋਣਗੀਆਂ ਕਬੱਡੀ ਦੇ ਇਤਿਹਾਸ ਦੀਆਂ।
ਨਹੀਂ, ਰੇਡ ਦੁਬਾਰਾ ਪਊਗੀ, ਰੇਡ ਦੁਬਾਰਾ।
ਕਿਉਂਕਿ ਥੋੜੇ ਹੂਟਰ ਦਾ ਮੈਨੂੰ ਲੱਗਦਾ ਵੀ ਭੁਲੇਖਾ ਪੈ ਗਿਆ ਹੈ। ਸਾਰੇ ਅਫੀਸ਼ਲਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੋ ਵਧੀਆ ਸੇਵਾਵਾਂ ਨਿਭਾ ਰਹੇ ਹੈ। ਲਓ ਸਾਹਮਣੇ ਕਬੱਡੀ ਕਹਿੰਦੇ ਇਸ ਵੇਲੇ ਮੇਸ਼ੀ ਨੇ ਪਾ ਦਿੱਤੀ ਹੈ। ਹਰਖੋਵਾਲ ਦੀ ਧਰਤੀ ਦਾ ਮੇਸ਼ੀ ਆਸਟ੍ਰੇਲੀਆ ਤੋਂ ਸੱਦਿਆ ਹੋਇਆ ਮੇਰੇ ਮਿੱਤਰੋ। ਹੋ ਪੈ ਗਿਆ ਪੇਚਾ, ਹੋ ਪੈ ਗਿਆ ਪੇਚਾ, ਸਿਰੇ ਦਾ ਪੇਚਾ ਪੈ ਗਿਆ ਦੋਨੋਂ ਮੱਲਾਂ ਦੇ ਦਰਮਿਆਨ।
ਸਰਾਊ ਉਹ ਦੁੱਗਾ ਵਾਲਿਆ।
ਹੇ
ਇਤਿਹਾਸ, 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 ਇਤਿਹਾਸ ਬਣਾਤਾ ਹਰਖੋ ਵਾਲੀਏ ਨੇ।
ਓ
ਸਿਰਾ ਲਾਤਾ ਹਰਖੋ ਵਾਲੀਏ ਨੇ।
ਸਿਰਾ ਓਏ।
ਆਓ ਵੇਖਦਾ ਵੀ ਹਰਖੋ ਵਾਲੀਆ, ਹਰਖੋ ਵਾਲੀਆ, ਹਰਖੋ ਵਾਲੀਆ। ਮੇਸ਼ੀ ਮੇਸ਼ੀ ਹੋ ਗਈ ਮਿੱਤਰੋ।
ਕੱਟ ਕੱਟ ਪੈਣੀ ਹੈ।
ਪੌਂਡਾਂ ਨਾਲ ਮਾਣ ਮਿਲਦਾ ਹੈ। ਆਓ ਗੱਭਰੂ ਜਵਾਨ ਮਿਲਦਾ, ਪੌਂਡਾਂ ਨਾਲ ਮਾਣ ਮਿਲਦਾ ਹੈ। ਆਓ ਸਾਹਮਣੇ ਮੇਸ਼ੀ ਨੇ ਐਂਡ ਕਰਨ ਵਾਲੀ ਗੱਲ ਕਰ ਦਿੱਤੀ ਹੈ।
ਹੈਲੋ, ਇੱਧਰ ਬਾਜਵਾ ਵਾਲਾ ਵੀ ਪੂਰੇ ਆਨੰਦ ਮਾਣਦਾ। ਇੱਧਰ ਪੰਜਾਹ ਪੰਜਾਹ ਪੌਂਡਾਂ ਦੀ ਗੱਲ ਹੁੰਦੀ ਹੈ ਮਹਿਕਮੇ ਦੇ ਜਾਫੀਆਂ ਦੇ। ਬਹੁਤ ਬਹੁਤ ਧੰਨਵਾਦ ਜਿਹੜੇ ਇੱਧਰ ਸਾਡੇ ਸਾਬੀ ਲਵਾਣਾ, ਉਧਰ ਰਾਜਾ ਬਿੰਦਰਾ, ਪਾਲਾ ਬਿੰਦਰਾ, ਪੰਜਾਹ ਪੰਜਾਹ ਪੌਂਡ ਹਰੇਕ
ਵਾਹ ਓਏ ਬੋਰੀਆ। ਆਓ ਦਰਸ਼ਕ ਵੀਰੋ, ਜੇ ਮੈਚ ਵਧੀਆ ਲੱਗਿਆ, ਇੱਕ ਲਲਕਾਰਾ ਵੱਡਾ ਸਾਰਾ।
ਹਾਂ ਜੱਫੇ ਤੇ ਹੈ ਪਾਲਾ ਤੇ।
ਇੰਗਲੈਂਡ 'ਚ ਧੁੰਮਾਂ ਪਈ ਜਾਂਦੀਆਂ, ਐਨ ਬੱਲੇ ਬੱਲੇ ਹੋਈ ਪਈ ਹੈ।
ਐਨ ਸਿਰਾ ਲੱਗਿਆ ਪਿਆ ਮੇਰੇ ਵੀਰੋ, ਬੜਾ ਤਗੜਾ ਮੁਕਾਬਲਾ ਖੇਡਿਆ ਜਾ ਰਿਹਾ ਹੈ। ਦਰਸ਼ਕ ਵੀਰੋ, ਮੈਚ ਵਧੀਆ ਲੱਗ ਰਿਹਾ, ਤਾੜੀ ਮਾਰ ਦਿਓ ਇੱਕ ਵਾਰੀ ਜ਼ੋਰਦਾਰ। ਐਨ ਟਿਕਾਣੇ ਦੀ ਕਹਿੰਦੇ ਕੌਡੀ ਹੋ ਰਹੀ ਹੈ। ਸੱਤਾ ਮੁਠੱਡਾ, ਭਿੰਦਾ ਮੁਠੱਡਾ।
ਸਤਨਾਮ ਸਿੰਘ ਜੀ ਕਹਾੜ ਵੱਲੋਂ ਖੁਸ਼ੀ ਦੇ ਜੱਫਿਆਂ ਦੇ ਮਾਨ ਸਨਮਾਨ। ਹਾਂ, ਸਤਾਈ ਨੂੰ ਨੇਕਾ ਜੀ ਕਹਿੰਦੇ ਬਰਮਿੰਘਮ ਆ ਜਿਓ।
ਹਾਂਜੀ। ਹਾਂਜੀ, ਸ਼ੀਰਾ ਜੀ, ਸ਼ੀਰਾ ਪਾ ਦੇਣਾ ਜੀ।